ਮੈਂ ਸੱਤਿਆ ਉਹੀ ਭਕਾਈ ਕਰਾਉਂਦੇ ਫਿਰਦੇ ਹੋ ਯਾਰ, ਦਿਨ ਛਿਪਣ ਨੂੰ ਹੋ ਰਿਹਾ।
ਉਹ ਚਾਚਾ, ਮੈਸਾਂ ਫਿਰ ਤੁਰ ਫਿਰ ਕੇ ਮਿਲਦੀਆਂ ਹੋਣਗੀਆਂ, ਹਨਾ?
ਉਹ ਤੁਰ ਫਿਰ ਕੇ ਮਿਲਦੀਆਂ ਨੇ। ਹੁਣ ਆਹ ਚਿੱਟੇ ਹੋਈ ਨਹੀਂ ਆ ਗਏ, ਮੈਨੂੰ 20 ਸਾਲ ਹੋ ਗਏ ਮੰਡੀਆਂ ਤੇ ਜਾਂਦੇ ਨੂੰ, ਗੇੜੇ ਦਿੰਦੇ ਨੂੰ।
ਉਹ ਚਾਚਾ, ਭੱਖੜਾ ਜੀ ਬਾਹਲਾ ਇੱਥੇ ਦਾ ਯਾਰ।
ਉਹ ਬਸ ਆਪਣਾ ਪਿੰਡ ਨੇੜੇ ਆ ਗਿਆ, ਆਪਣੀ ਰਿਸ਼ਤੇਦਾਰੀ ਇੱਥੇ।
ਅੱਛਾ। ਉਹ ਮੈਂ ਤਾਂ ਚਾਚਾ ਕਿ ਤੈਨੂੰ ਦੱਸਣੋਂ ਭੁੱਲ ਗਿਆ, ਮੈਂ ਗਿਆ ਸੀ ਭੋਗ ਤੇ।
ਅੱਛਾ।
ਕੋਈ ਯਾਰ ਭੈਂ ਜੋੜੀ ਚੱਕ ਕੇ ਲੈ ਗਿਆ, ਟੁੱਟੀਆਂ ਜਿਹੀਆਂ ਚੱਪਲਾਂ ਦੇ ਗਿਆ ਮੈਨੂੰ।
ਇੱਕ ਬੰਦੇ ਨਾਲ ਗੱਲ ਹੋਈ।
ਹਾਂ।
ਕਿਸੇ ਦੇ ਲਵੇ ਪਾਠ ਤੀਗਾ, ਭੋਗ ਤੀਗਾ।
ਅੱਛਾ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਜੋੜੇ ਪਵਾ ਲੈ ਨਾ ਓਏ।
ਹਾਂ।
ਕਹਿੰਦਾ ਆਹ ਦੇ ਇਹਨਾਂ ਦੇ ਪਾਠ ਗਵਾਂਢ ਚ। ਕਹਿੰਦਾ ਜਿੱਦੇ ਭੋਗ ਪਿਆ ਕਿਸੇ ਦੇ, ਵਧੀਆ ਜੇ ਦੇਖ ਕੇ ਅੜਕਾ ਲਾਂਗੇ।
ਅੱਛਾ।
ਤੇ ਮੈਂ ਆਖਿਆ, ਮੈਂ ਕਿਹਾ, ਹੇ ਸੱਚੇ ਪਾਤਸ਼ਾਹ, ਕਿਤੇ ਤੇਰੇ ਘਰ ਨੇ ਉਹ ਵੀ ਹੈ, ਲੋਕ ਜੱਟਾਂ ਦੇ ਮੇਚਾ ਦੇਈ ਜਾਂਦੇ ਨੇ ਭੋਗ ਤੇ।
ਉਹ ਹੁਣ ਸ਼ਾਮ ਦਾ ਵੇਲਾ ਹੋਇਆ, ਆਪਾਂ ਰਹਾਂਗੇ ਕਿੱਥੇ?
ਓਏ ਆਹ ਦੇਖ, ਇੱਥੇ ਲਵੇ ਆਪਣਾ ਬਸ 2 ਕੁ ਮੀਲ ਟੱਪ ਕੇ ਨਾਲ ਦੇ ਪਿੰਡ ਆਪਣੇ ਵਾਲਾ ਪਿਆ ਛੋਟਾ ਇਹ।
ਅੱਛਾ।
ਹਾਂ।
ਠੀਕ ਹੈ।
ਉੱਥੇ ਵਗ ਚੱਲਾਂਗੇ ਫਿਰ, ਹੋਰ ਰਿਸ਼ਤੇਦਾਰੀ ਦਾ ਕੀ ਫਾਇਦਾ ਹੁੰਦਾ ਹੈ, ਆਥਣ ਦਾ ਵੇਲਾ।
ਹੋਰ ਹੁਣ ਸ਼ਾਮ ਹੋਈ ਪਈ, ਹਨੇਰੇ 'ਚ ਬਈ ਰਹਾਂਗੇ ਵੀ ਕਿੱਥੇ ਯਾਰ?
ਉਹ ਰਹਾਂਗੇ ਤਾਂ ਹੈਗੇ ਖਰ, ਰਹਿਣਾ ਤਾਂ ਹੁਣ ਪਊਗਾ ਹੀ, ਜਦੋਂ ਗਾਹਾਂ ਤਾਂ ਹੁਣ ਵੇਲੇ ਤਾਂ ਲੱਗਣੇ ਪਊ ਕਿਸੇ।
ਉਹ ਗਾਹਾਂ ਸਾਂਭਣ ਸੂਮਣ ਵਾਲਾ ਹੈਗਾ ਕੋਈ ਘਰੇ?
ਉਹ ਇਹਨੂੰ ਪਤਾ
ਕੀ ਹੈ ਯਾਰ, ਜਿਹੀ ਜਿਹਾ ਅਗਲਾ ਖਾਊ ਆਪਾਂ ਨੂੰ ਦੇ ਦੇਣਗੇ। ਹੁਣ ਤੁਹਾਨੂੰ ਅੱਧੀ ਰਾਤ ਕਿਹੜਾ ਪੂੜੇ ਪਕਾ ਕੇ ਦੇਵੇ?
ਉਹ ਤੇਰੇ ਰਿਸ਼ਤੇਦਾਰ ਤਾਂ ਇੱਥੇ ਹੀ ਰਹਿੰਦੇ ਹੋਣਗੇ ਪਿੰਡੀ, ਕਿ ਗਏ ਹੋਏ ਨੇ ਕਿਤੇ?
ਉਹ ਤਾਂ ਮੇਰੇ ਸਾਲੇ ਤਾਂ ਬਾਹਰ ਰਹਿੰਦੇ ਨੇ।
ਅੱਛਾ।
ਉਹ ਤਾਂ ਰਾਜਸਥਾਨ ਚ ਲੈ ਰੱਖਿਆ ਵਾਹਣ ਉਹਨਾਂ
ਰੋਟੀ ਤਾਂ ਦੇਣਗੇ ਹੁਣ ਜਦੋਂ ਜਾਵਾਂਗੇ, ਆਥਣ ਦਾ ਵੇਲਾ ਹੈ।
ਮੈਂ ਵੀ ਉੜਦੀ ਜੀ ਗੱਲ ਆ।
ਉਹ ਤਾਂ ਠੀਕ ਆ। ਹਾਂ।
ਚੱਲ ਕੋਈ ਗੱਲ ਨਹੀਂ, ਨਾਲੇ ਕਿਸੇ ਮੈਂਸ ਦਾ ਪਤਾ ਲੱਗ ਜੂ ਇੱਥੋਂ।
ਇੱਥੇ ਕਹਿੰਦੇ ਆ ਨਾ ਮੈਸਾਂ ਬਹੁਤ ਸ਼ੌਂਕ ਨਾਲ ਪਾਲਦੇ ਨੇ ਲੋਕ ਨਾ ਕੱਟੀਆਂ।
ਪਾਲਦੇ ਨੇ ਲੋਕ 18-18 ਲੀਟਰ ਦੁੱਧ ਵਾਲੀਆਂ ਦੋ ਮੱਝਾਂ ਲਗਿਆ ਮੈਂ ਇੱਥੋਂ।
ਅੱਛਾ।
ਹਾਂ।
ਅਗਲਾ ਤਾਂ ਮਾਨ ਤਾਨ ਕਰਦਾ ਹੁੰਦਾ ਹੈ। ਜੇ ਦਾਰੂ ਦੂਰੂ ਧਰਤੀ ਪਹਿਲਾਂ ਜਵਾਬ ਦੇ ਦਿਓ ਜਾਂ ਹਿਸਾਬ ਨਾਲ ਲਾਇਓ, ਕਿਤੇ ਉੱਥੇ ਉਲ ਉਲ ਕਰੀ ਜਾਓ ਪੀ ਕੇ।
ਠੀਕ ਆ।
ਹੁਣ ਥਕੇਵਾਂ ਤਾਂ ਲਾਉਣਾ ਹੀ ਐ।
ਹੁਣ ਯਾਰ ਕੋਹ ਵਾਟੋਂ ਆਏ ਆ ਯਾਰ, ਮੀਲੀ ਮੀਲੀ ਤੁਰ ਕੇ ਆਏ ਆ, ਹੁਣ ਯਾਰ ਥੱਕੇ ਪਏ ਆ, ਜੇ ਤਾਂ ਭਾਈ ਅਗਲੇ ਨੇ ਲਿਆਤੀ ਤਾਂ ਠੀਕ ਆ।
ਜੇ ਨਾ ਲਿਆ ਅਗਲੇ ਨੇ, ਕੇਰਾਂ ਜਵਾਬ ਦੇ ਦਿਓ।
ਠੀਕ ਆ।
ਚੱਲ ਕੇਰਾਂ ਉਤਲੇ ਜੇ ਮੈਨੂੰ ਕਹਿ ਦਾਂਗੇ।
ਜੇ ਬਾਹਲਾ ਕਰਨ ਲੱਗੇ ਤਾਂ ਲਾ ਲਿਓ ਇੱਕ ਇੱਕ ਦੋ ਦੋ ਪੈਗ, ਜ਼ਿਆਦੇ ਨਾ
ਚਲੋ ਐਂ ਕਰਾਂਗੇ, ਆਪਾਂ ਨੇ ਤਾਂ ਪੈਣਾ ਹੀ ਐ ਪਾ ਕੇ।
ਉਹ ਇੰਨੀ ਵਾਰ ਤਾਂ ਆ ਗਏ ਹਜੇ ਕਿੱਥੇ ਜੇ ਆ ਯਾਰ?
ਬਸ ਬਸ, 2 ਮੀਲ ਹੋਰ ਚੱਲ ਗਾਹਾਂ।
ਮੇਰਾ ਤਾਂ ਜਮਾ ਥੱਕ ਗਿਆ ਯਾਰ।
ਜਮਾ ਥੱਕ ਗਿਆ, ਕੋਈ ਗੱਲ ਨਹੀਂ, ਥਕੇਵਾਂ ਲਾਹ ਦਾਂਗੇ ਤੇਰਾ।
ਉਹ ਚਾਚਾ, ਇੱਧਰ ਲੁੱਟ ਖੋਹ ਨਾ ਹੋ ਜੇ, ਜੰਗਲ ਜੇ ਚ ਲਈ ਫਿਰਦਾ ਸਾਨੂੰ।
ਉਹ ਲੁੱਟ ਖੋਹ ਨੂੰ ਕੰਜਰ ਦਿਆ ਤੇਰੇ ਕੈਂਠਾ ਪਾਇਆ ਤੂੰ ਤੁਰਿਆ।
ਉਹ ਚਾਚਾ, ਮੈਂਸ ਵਾਲੇ ਪੈਸੇ ਤਾਂ ਹੈਗੇ ਆ ਕੋਲੇ।
ਉਹ ਮੈਸਾਂ ਤਾਂ ਮੇਰੇ ਕੋਲੇ ਨੇ, ਤੂੰ ਕਿਉਂ ਡਰੀ ਜਾਂਦਾ?
ਉਹ ਪਤਾ ਹੀ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ, ਆ ਜਾਓ, ਆ ਜਾਓ, ਲੰਘਿਓ।
ਕਿਹੜੇ ਵੇਲੇ ਆ ਜੇ।
ਮਾੜੇ ਟਾਈਮ ਦਾ ਖੁੰਡਾ ਦੀਂਦਾ ਹੈਗਾ।
ਉਹ ਖੁੰਡਾ ਤੇ ਦੀਂਦਾ, ਖੁੰਡਿਆਂ ਖੁੰਡਿਆਂ ਨੂੰ ਕਰਾਂਗੇ, 20 ਬੰਦੇ ਆ ਗਏ, ਆਪਾਂ ਤਿੰਨ ਬੰਦੇ ਆ, ਥੱਕੇ ਊਂ ਪਏ ਆ, ਮੀਲ ਵਾਟੋਂ ਭੰਨੇ ਪਏ ਆ।
ਓਏ ਐ ਆਪਾਂ ਚ ਕਿਹੜਾ ਹੁਣ ਕੋਈ ਪੈਸਾ ਬੋਲਦਾ ਵੀ ਇਹਨਾਂ ਕੋਲੇ ਪੈਸੇ ਨੇ।
ਉਹ ਤਾਇਆ। ਹਾਂ। ਓਏ ਆਮਲੀ ਜੀ ਤੋਂ ਪੁੱਛ ਲਾ, ਚਾਚਾ ਜਿਹਾ ਅਮਲੀ ਜਾਂਦਾ, ਇਹਨੂੰ ਪਤਾ ਹੋਊ ਰਾਹ ਦਾ।
ਅਮਲੀ ਨਹੀਂ ਕਹਿੰਦੇ ਹੁੰਦੇ।
ਕਿਉਂ?
ਹੋਰ ਸ਼ੇਰਾ?
ਠੀਕ ਹੈ ਜੀ।
ਭਲਾ ਡੂਡੀ ਮੱਲ ਨੂੰ ਆਹੀ ਰਾਹ ਜਾਂਦਾਗਾ?
ਹਾਂਜੀ, ਆਹੀ ਅੱਡਾ ਜੀ, ਇੱਥੋਂ ਐ ਮੁੜ ਜਿਓ, ਇੱਥੋਂ ਪੁਲ ਤੋਂ ਸੱਜੇ ਮੁੜ ਜਿਓ ਜੀ।
ਅੱਛਾ।
ਹਾਂਜੀ।
ਕਿੰਨੀ ਕੁ ਦੂਰ ਹੋਊ ਭਲਾ?
ਨਹਿਰ ਵਾਲਾ ਪੁਲ ਆਊਗਾ ਅੱਗੇ, ਨਹਿਰ ਵਾਲੇ ਪੁਲ ਤੋਂ ਮੈਂ 20 ਵਾਰੀ ਆਇਆ ਵਾਂ, ਨਹਿਰ ਵਾਲੇ ਪੁਲ
20 ਵਾਰੀ ਆਇਆ ਤੂੰ।
ਚਾਚਾ, ਪਹੁੰਚ ਹੀ ਗਏ ਘਰੇ ਹਨਾ ਆਪਾਂ?
ਉਹ ਪਹੁੰਚਣੇ ਤੇ ਹੀ, ਤੁਰੇ ਆਉਂਦਿਆਂ ਨੂੰ ਕੀ ਲੱਗਦਾਗਾ?
ਹੁਣ ਟਾਈਮ ਤਾਂ ਖਾਸਾ ਲੱਗ ਗਿਆ ਖੈਰ।
ਟਾਈਮ ਤਾਂ ਲੱਗਣਾ ਹੀ ਹੈ ਫਿਰ, ਬਾਟ ਖਾਸੀ ਬਾਟ ਹੋ ਗਈ, ਕਿਉਂ ਥੱਕੇ ਹੋਏ ਤੀਗੇ, ਆਥਣ ਦਾ ਵੇਲਾ ਹੈ। ਤੇ ਭਾਈ ਮੁੰਡਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ, ਠੀਕ ਹੈ ਭਾਈ।
ਹੋਰ ਜੀ, ਠੀਕ ਠਾਕ, ਵਧੀਆ, ਚੜ੍ਹਦੀ ਕਲਾ। ਇਹ ਵੀ ਆਪਣੇ ਨਾਲ ਹੀ ਹੈ, ਇਹ ਗਵਾਂਢੀਆਂ ਦਾ ਮੁੰਡਾ ਗਾ।
ਕਿੱਧਰ ਫਿਰ ਦੋਨੇ ਜੇ ਇੰਨਾ ਨੇਰਾ ਕਰਿਆ?
ਉਹ ਅਸੀਂ ਤਾਂ ਮੰਡੀ ਤੇ ਭਾਗੇ ਲਾਣੇਦਾਰਾ, ਉੱਥੇ ਮੰਡੀ ਤੇ ਜਾ ਕੇ ਗਾਹਾਂ ਆਉਂਦੇ ਆਉਂਦੇ ਨੂੰ ਸਾਨੂੰ ਕਵੇਲਾ ਹੋ ਗਿਆ, ਪਿੰਡ 'ਚ ਮੈਂਸ ਦੇਖਣੀ ਸੀਗੀ।
ਅੱਛਾ।
ਚੱਲ ਹੁਣ ਤੜਕੇ ਤੇਰੇ ਪਿੰਡ 'ਚ ਦੇਖਾਂਗੇ, ਇੱਥੇ ਇੱਕ ਨਾ ਅੱਧੀ ਜੇ ਕੋਈ ਟੱਕਰੂਗੀ।
ਮੈਂ ਤਾਂ ਤੁਹਾਨੂੰ ਦਵਾ ਦਿਆਂ ਕੋਈ ਨੀ। ਅੱਛਾ, ਮੈਂ ਦੇ ਦੇ ਫਿਰ ਹੈ ਨਹੀਂ
ਹਾਂ।
ਨਾ, ਮੁੰਡੇ ਨੂੰ ਦਵਾਉਣੇ ਇਹਨੂੰ।
ਇਹਨੂੰ ਦਵਾਉਂਦੇ ਸੀਗੇ।
ਇਹ ਮੈਨੂੰ ਦਵਾਉਣ ਗਏ ਸੀ ਨਾ, ਇਹ ਲੈਣ ਗਏ ਸੀ, ਦੋਨੀ ਲੈਣ ਗਏ।
ਚੱਲ ਬੈਠੋ, ਮੈਂ ਪਾਣੀ ਧਾਣੀ ਲਿਆਉਣਾ, ਨਾਲੇ ਕਰਦਾ ਕੋਈ। ਕੀ ਕਰੀ ਜਾਂਦੀ ਆ ਲਾਣੇਦਾਰਨੀ ਇਹ?
ਸਬਜ਼ੀ ਬਣਾਉਣੀ ਆ ਗਾਜਰਾਂ ਮਟਰਾਂ ਦੀ।
ਉਹ ਗਾਜਰਾਂ ਮਟਰਾਂ ਤੂੰ ਛੱਡ, ਮੈਂ ਇੱਥੋਂ ਚਾਰ ਆਂਡੇ ਫੜ ਲਿਆਉਣਾ ਉੱਥੋਂ ਮਿੱਠੂ ਤੋਂ, ਨਾਲੇ ਇੱਕ ਬੋਤਲ ਫੜ ਲਿਆਉਣਾ।
ਇੱਥੋਂ ਲੌਂਡਾ ਫੜਾ ਮੈਨੂੰ।
ਲੌਂਡੇ ਦਾ ਕੀ ਕਰੇਂਗੀ ਹੁਣ?
ਜਮਾਈ ਭਾਈ ਆਏ ਨੇ ਨਾਲ, ਜਿਹੜੇ ਕੋਈ ਉੱਪਰੇ ਬੰਦੇ ਨੇ।
ਓਏ ਉੱਪਰੇ ਕਿਹੜੇ ਨੇ, ਘਰ ਦੇ ਹੀ ਮੁੰਡੇ ਨੇ ਉਹਦੇ।
ਹੈਗੇ ਨੇ, ਫੇਰ ਉੱਥੇ ਜਾ ਕੇ ਕੀ ਕਹਿਣਗੇ?
ਕੀ ਕਰੇਂਗੀ ਲੌਂਡੇ ਦਾ?
ਕੜਾਹ ਬਣਾਵਾਂਗੇ, ਹੋਰ ਕੀ।
ਕੜਾਹ ਬਣਾਊਗੀ ਹੁਣ, ਧੂਏ 'ਚ ਇੱਥੇ ਮੱਥਾ ਮਾਰੀ ਜਾਏਂਗੀ। ਮੈਂ ਮਿੱਠੂ ਤੋਂ ਫੜ ਲਿਆਉਣਾ ਪੰਜ ਆਂਡੇ, ਬਾਲ ਕੇ ਸਬਜ਼ੀ ਬਣਾ ਦੀ ਉਹਨਾਂ ਦੀ, ਨਾਲੇ ਮੈਂ ਬੋਤਲ ਫੜ ਲਿਆਉਣਾ।
ਐ ਮਿੱਠਾ ਤਾਂ ਚਾਹੀਦਾ ਫੇਰ ਵੀ।
ਉਹ ਮਿੱਠੇ ਨੂੰ ਕੀ ਹੁੰਦਾ ਹੈ, ਤੂੰ ਮਾਰ ਗੋਲੀ ਪਰਾਂ ਨੂੰ। ਮੈਂ ਚੱਲ ਉਹਨਾਂ ਨੂੰ ਪੁੱਛਦਾ ਵੀ ਕੀ ਕਰਨਗੇ, ਕਿਵੇਂ ਕਰਦੇ ਨੇ। ਘਰੇ ਖੈਰ ਸੁੱਖ ਤੀ ਭਾਈ?
ਹਾਂ, ਖੈਰ ਸੁੱਖ, ਚੜ੍ਹਦੀ ਕਲਾ ਜਮਾਂ ਐਨ।
ਉਹ ਮੈਂ ਤਾਂ ਸ਼ੇਰ ਬੱਗਿਆ ਤੁਹਾਡੇ ਨਾਲ ਇੱਕ ਰਾਏ ਕਰਨੀ ਤੀ ਮਾੜੀ ਜਿਹੀ ਯਾਰ।
ਹਾਂ, ਰਾਏ ਦੱਸੋ।
ਉਹ ਮੈਂ ਤਾਂ ਐਂ ਕਹਿੰਦਾ ਤੀ, ਤੇਰੀ ਮਾਸੀ ਕਹਿੰਦੀ ਕੜਾਹ ਬਣਾਉਣੀ ਆ, ਤੇ ਮੈਂ ਕਹਿੰਦਾ ਤੀ, ਮੈਂ ਕਿਹਾ ਇੱਥੋਂ ਬੋਤਲ ਫੜ ਲਿਆਉਣਾ, ਚਾਰ ਮਿੱਠੂ ਤੋਂ ਆਂਡੇ ਫੜ ਲਿਆਉਣਾ, ਗੱਲ ਬਣ ਜੂਗੀ। ਹੁਣ ਤੁਸੀਂ ਦੱਸੋ ਭਾਈ, ਕੀ ਰਾਏ ਹੈ?
ਹੁਣ ਰਾਏ ਤਾਂ ਜੇ ਤਾਂ ਮਾਸੀ ਕਨੀ ਝਾਕਦਾ ਤਾਂ ਮਾਸੀ ਗੁੱਸੇ ਹੋਊਗੀ ਜੇ ਕੜਾਹ ਨਾ ਖਾਧਾ। ਹੁਣ ਜੇ ਪੈਗ ਨਹੀਂ ਲਾਉਂਦੇ ਤਾਂ ਫਿਰ ਤੂੰ ਨਾਰਾਜ਼ ਹੋਵੇਂਗਾ। ਤੂੰ ਐਂ ਕਰ, ਫੜ ਲਿਆ ਬੋਤਲ, ਅੱਜ ਕੜਾਹ ਨਾਲ ਹੀ ਲਾਵਾਂਗੇ ਪੈਗ।
ਅੱਛਾ, ਕੜਾਹ ਨਾਲ ਹੀ ਲਾਉਂਗੇ?
ਕਿਉਂ ਮੁੰਡਿਓ?
ਚਲੋ ਭਾਈ ਫਿਰ।
ਠੀਕ ਆ, ਜਿਵੇਂ ਤੈਂ ਕਹਿਤਾ ਠੀਕ ਆ।
ਚੱਲ ਫਿਰ ਲਿਆਉਣਾ।
ਕੜਾਹ ਨਾਲ ਹੀ ਚੱਲਣ ਦੇ ਅੱਜ।
ਕੋਈ ਨਹੀਂ, ਲਿਆਉਣਾ ਭਾਈ।
ਹਾਂ।
ਇੱਥੇ ਦੇਖ ਲੈ, ਰਸੋਈ 'ਚ ਪਈ ਹੋਊ।
ਇਹ ਤਾਂ ਤੇਰੇ ਵਾਲੀ ਗੱਲ ਹੀ ਹੋ ਗਈ।
ਕੀ ਹੋ ਗਈ?
ਉਹ ਤਾਂ ਕਹਿੰਦੇ, ਨਾਲੇ ਤਾਂ ਕਹਿੰਦੇ ਕੜਾਹ ਨਾਲ ਹੀ ਲਾਵਾਂ ਪੈਗ, ਲੈ ਤੈਨੂੰ ਫੜਾਉਣਾ ਲੌਂਡਾ, ਨਾਲੇ ਕਹਿੰਦੇ ਬੋਤਲ, ਨਾਲੇ ਕਹਿੰਦੇ ਚੱਕ ਲੈ ਬਣਾ ਲੈ, ਕਹਿੰਦੇ ਕੜਾਹ, ਉਹੀ ਗੱਲ ਹੋ ਗਈ। ਇਹ ਆ ਚੱਕ ਲੈ, ਹੁਣ ਖੁੱਲ੍ਹਾ ਜੀ ਬਣਾ ਲਈ, ਇਹ ਤਾਂ ਕਹਿੰਦੇ ਕੜਾਹ ਨਾਲ ਹੀ ਲਾਵਾਂਗੇ ਪੈਗ। ਚੰਗਾ।